ਕੱਪੜੇ ਨਹੀਂ ਪਾਏ? ਭੈਣ ਆਈ ਨਾਲ। ਜਾ ਇਦਾਂ ਕਰ ਆ ਗੁੜੀਆ ਪੁੱਤ, ਤੂੰ ਵੀ ਅੱਗੇ ਜਾ। ਹਾਂ, ਆ ਚਾਦਰ ਲੈ ਲੈ, ਚਾਦਰ ਲੈ ਲੈ ਨਾਲ। ਹਾਂ, ਚਾਦਰ ਲੈ ਲੈ, ਲੈ ਲੈ ਪੁੱਤ ਨਾਲ ਚੱਲ ਜਾ। ਪਾ ਦੇ ਭੈਣ ਉੱਪਰ ਕੱਪੜੇ ਪਾ ਦੇ ਜੀ।
ਪਾ ਪਾ ਲਓ, ਪਾ ਲਓ, ਪਾ ਲਓ, ਪਾ ਲਓ।
ਹਾਂ
ਉਦਾਂ ਨਹੀਂ ਕੋਈ ਗੱਲਾਂ ਬੜੀਆਂ ਸੋਹਣੀਆਂ ਕਰਦੀ ਕਈ ਵਾਰ।
ਹਾਂ ਹੂੰ ਇੱਧਰ ਦਿਖਾ ਦੇ, ਇੱਧਰ ਦੇ। ਨਹੀਂ, ਚਾਦਰ ਨਾ ਪਾਓ ਇਹਨੂੰ, ਕੱਪ ਇਹਨੂੰ ਕੱਪੜੇ ਪਾਓ। ਉਹ ਸਾਈਡ ਤੇ ਜਾ ਕੇ ਨਾ ਇਹਨੂੰ ਕ- ਇੱਥੇ ਨੁੱਕਰ ਜਿਹੀ ਕਰਕੇ ਕੱਪੜੇ ਪਾ ਦੇ। ਹਾਂ, ਪਾ ਦੇ, ਪਾ ਦੇ ਕੱਪੜੇ ਪਾ ਦੇ।
ਇੱਥੇ ਪਾ ਦੇਣੀ ਮੈਂ ਦੋ ਜੋੜੇ। ਆ ਜਾ ਪੁੱਤ, ਮਾੜਾ ਜਿਹਾ।
ਹੂੰ ਜਾ ਪੁੱਤ, ਪਾ ਦੇ ਕੱਪੜੇ।
ਮੈਂ ਚੱਲ ਜਾ।
ਇਹ ਤਾਂ ਬਾਬੇ ਨੰਗੀ ਤੁਰੀ ਫਿਰਦੀ ਏਦਾਂ ਹੀ।
ਅੱਜ ਹੀ ਆ ਅੱਗੇ ਪਿ- ਲੀੜੇ ਉਹ ਲਾ ਕੇ ਸੁੱਟੇ ਟੈਂ ਟੂਟੀਆਂ ਦੇ ਵਿੱਚ।
ਅੱਜ ਹੀ ਹੋਈ ਆ ਬਸ। ਜਦੋਂ ਮੈਂ ਤਾਂ ਚੱਲ ਬਹਿ ਕੇ ਚੱਲਿਆ ਸੀ ਤੇ ਮੈਂ ਉੱਥੇ ਬੂਹੇ 'ਚ ਬੈਠੀ ਮੈਂ, ਫਿਰ ਮੈਂ ਘਰ ਦੇ ਨੂੰ ਕਿਹਾ ਮੈਂ ਮੈਂ
ਅੱਛਾ ਅੱਛਾ ਅੱਛਾ।
ਅੱਗੇ ਇਹਨੇ ਕੁਛ ਨਹੀਂ ਅਜੇ
ਹਾਂ
ਤੂੰ
ਤਾਈਂ ਆਖਿਆ, ਅੱਜ ਇਹ ਰੋੜੇ ਚਲਾਉਣ ਡਈ ਆ।
ਹਾਂ, ਇੱਕ ਵਾਰੀ ਉੱਥੇ ਦਿਖਾ ਦੇ, ਦੂਰੋਂ ਦਿਖਾ ਦੇ ਇੱਕ ਵਾਰੀ।
ਮੈਂ ਤੂੰ ਇਹਨੂੰ ਮੈਂ ਨਾ ਕੀ ਬਿਠਾ ਕੇ ਲਾ ਦੇ।
ਅੱਛਾ,
ਉਹ ਉਹ ਕਿਤੇ ਕਹਿਣਾ ਸੀ ਤੇ ਉਹ ਨਾ ਗੇਟਾਂ ਲੈ ਕੇ ਮਗਰ ਪੈ ਗਈ ਇਹਦੇ
ਕ- ਕੌਣ ਕਹਿਣਾ ਜੀ?
ਨਾਲ ਦੀ।
ਅੱਛਾ, ਤੁਹਾਡੀ ਵਾਈਫ।
ਹੂੰ ਚਾਹ ਤਾਂ ਰਹੀਏ।
ਹਾਂਜੀ,
ਨਹੀਂ ਬਸ, ਧੰਨਵਾਦ ਜੀ ਤੁਹਾਡਾ, ਧੰਨਵਾਦ, ਧੰਨਵਾਦ ਤੁਹਾਡਾ। ਇੱਥੇ ਦਿਖਾ ਦੇ ਇੱਕ ਵਾਰੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆ ਫੜ ਲਾ। ਤੇ ਇਸ ਕਦੋਂ ਕਦੀ ਦਿਖ ਰਹੀ ਤੁਹਾਨੂੰ ਅੱਜ ਹੀ?
ਇਹਨੂੰ ਅੱਜ ਪਰਸੋਂ ਚੌਥ।
ਹੈ ਤਾਂ ਪਰਸੋਂ ਦੀ ਆ।
ਪਰਸੋਂ ਚੌਥ ਦੀ।
ਹੂੰ
ਹਾਂਜੀ,
ਇਹ ਕੀ ਆਸ਼ਰਮ ਚ ਆਈ ਹੈ?
ਇਸ ਤਰ੍ਹਾਂ ਹੀ ਮਤਲਬ ਕਦੀ ਕੁਛ ਦੱਸੀ ਜਾਂਦੀ ਹੈ
ਜਾਂਦੀ ਆ ਉਹ ਉੱਥੇ ਜਾਂਦੀ ਨਲਕੇ, ਕੱਲ ਉੱਥੇ ਤੁਰੀ ਜਾਂਦੀ।
ਅੱਛਾ,
ਆ, ਉੱਥੇ ਚਾਹ ਚੁ ਪੀ ਕੇ ਆਈ।
ਤੇ ਮੈਨੂੰ ਤਾਂ ਇਹ ਡਰ ਮੈਂ ਵੀ ਕਿਸੇ ਵਿੱਚ ਨਾ ਵੱਜੇ
ਇਹ ਮੈਂ ਸੋਚਿਆ ਵੀ ਚੱਲ ਕਈ ਵਾਰੀ ਬੰਦਾ ਮਾੜਾ ਮੋਟਾ ਹੁੰਦਾ, ਇਹ ਤੇ ਵਿਚਾਰੀ ਪੂਰੀ ਹੈ ਨਾ ਸਾਰੀ ਨਗਨ ਆ।
ਪੂਰੀ। ਮੈਂ ਤਾਂ ਇਹਨੂੰ ਕਿਹਾ ਵੀ ਬਿਲਕੁਲ ਨੰਗੀ। ਮੈਂ ਤਾਂ ਹੀ ਮੈਂ ਘਰ ਦੇ ਨੂੰ ਕਿਹਾ, ਮੈਂ ਕੀ ਉਹ ਸ਼ਰਮ ਜਿਹੀ ਆਉਂਦੀ ਆ।
ਅੱਜ ਤਾਂ ਬਿਲਕੁਲ ਹੀ ਨੰਗੀ ਆ, ਅੱਗੇ ਕੱਪੜਾ ਰੱਖਦੀ ਸੀ, ਅੱਗੇ ਕੱਪੜੇ ਰੱਖਦੀ ਸੀ,
ਹਾਂ,
ਤੇ
ਕੱਪੜੇ ਦਾ ਵਸਾ ਨਹੀਂ ਕਰਦੀ। ਉੱਥੇ ਮੇਰੇ ਕੋਲ ਆਣ ਕੇ ਗੱਲਾਂ ਬਾਤਾਂ ਬੜੀਆਂ ਸੋਹਣੀਆਂ ਕਰਦੀ ਆ, ਪਾਠ ਬੜਾ ਸੋਹਣਾ ਕਰਦੀ ਆ, ਸੌ ਤੱਕ ਇੱਕ ਦੋ ਹੁੰਦਾ ਨਾ, ਬੋਲਦੀ ਹੁੰਦੀ ਆ ਪੰਜਾਬੀ।
ਪੰਜਾਬੀ ਬੋਲਦੀ ਆ? ਹੋਰ ਕੀ ਭਾਸ਼ਾ ਇਹ?
ਮੇਰੇ ਸਾਹ ਨੇ ਮੋਟਰ ਛੱਡੀ, ਮੇਰੇ ਸਾਹ ਨਹਾਤੀ ਏ।
ਅੱਛਾ ਅੱਛਾ
ਪੰਜਾਬੀ ਚ ਇਹਨੇ ਮੈਨੂੰ ਸੌ ਸੁਣਾਇਆ ਉੱਥੇ ਬੈਠੇ ਨੇ।
ਅੱਛਾ ਅੱਛਾ।
ਹਾਂਜੀ, ਹਾਂ, ਆਹੋ,
ਮੈਨੂੰ ਲੱਗਦਾ ਇਹ ਆਸ਼ਰਮ ਚੋਂ ਆਈ ਹੈ, ਮੈਨੂੰ ਜਿੱਥੋਂ ਤੱਕ ਲੱਗਦਾ, ਕਿਉਂਕਿ ਆਸ਼ਰਮਾਂ 'ਚ ਨਾ ਕਟ ਕਟਿੰਗ ਕਰ ਦਿੰਦੇ ਹੁੰਦੇ ਆ। ਹਾਂ ਹੂੰ ਹਾਂ, ਵਾਹਿਗੁਰੂ ਧੰਨ, ਚਲੋ ਧੰਨਵਾਦ ਤੁਹਾਡਾ।
ਹੋ ਸਕਦਾ ਤੁਹਾਨੂੰ ਚਲੋ ਜ਼ਿਆਦਾ ਪਤਾ ਸਾਡੇ ਨਾਲ। ਹਾਂ,
ਨਹੀਂ ਤੇ ਕਹੇ ਉਹੋ ਜਿਹੇ ਦੀ ਤੁਹਾਨੂੰ ਪਤਾ ਹੈ ਨਾ, ਦੁਨੀਆ ਚੰਗੀ ਨਹੀਂ ਹੈਗੀ।
ਨਹੀਂ ਚੰਗੀ, ਨਹੀਂ ਚੰਗੀ ਨਹੀਂ।
ਹਾਂ, ਚਲੋ ਜਿੱਥੇ ਜੇ ਦੁਨੀਆ ਮਾੜੀ ਆ, ਤੁਹਾਡੇ ਵਰਗੇ ਚੰਗੇ ਵੀ ਹੈਗੇ ਆ।
ਹਾਂ, ਅਜੇ ਰੋਟੀ ਪਾਣੀ ਮੈਨੂੰ ਇੱਥੇ ਵਧੀਆ ਖਵਾਉਂਦੇ ਰਹੇ ਆ ਵਿਚਾਰੇ
ਹਾਂ
ਸਵੇਰੇ ਮੈਂ ਕਿਹਾ, ਮੈਂ ਮੈਂ ਉਹਨੂੰ ਰੋਟੀ ਖਵਾ ਦੀ
ਬਾਹਰ।
ਹਾਂ।
ਤੇ ਮੈਂ ਕਹਿ ਗਿਆ ਤੂੰ ਹੁਣ ਮਗਰ ਪੈ ਗਈ।
ਹਾਂ,
ਮੈਂ ਕਿਹਾ ਸਕੂਲੋਂ ਜਵਾਬ ਜਵੂਬ ਆਉਂਦੇ ਕੋਈ ਪਤਾ ਹੁੰਦਾ ਤਾਂ ਨਾ ਬਾਅਦ 'ਚ ਬੰਦੇ ਨੇ ਮੈਂਟਲੀ ਵੱਜਣਾ ਹੈ।
ਆਹੋ, ਕੋਈ ਪਤਾ ਇਹੋ ਜਿਹੀ ਦਾ ਇੱਟਾਂ ਮਾਰਦੇ
ਰੋੜਾ ਕਿਹਦਾ ਮਾਰਤਾ?
ਇੱਟਾਂ ਜਿਹੜੀਆਂ ਫੜੀਆਂ ਸੀ ਘਰ ਦੀ ਮੇਰੀ ਦੇ ਮਗਰ ਲੱਗ ਪੈ ਗਈ।
ਅੱਛਾ ਅੱਛਾ
ਜਦੋਂ ਕਹਿਣਾ ਸੀ ਵੀ ਕੱਪੜੇ ਪਾ ਲਾ।
ਅੱਛਾ, ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ।
ਆ। ਨਹੀਂ, ਉਹ ਦਿਮਾਗ ਨਹੀਂ ਕੰਮ ਕਰਦਾ।
ਹੂੰ। ਸੰਗਤ ਜੀ, ਅੱਜ ਅਸੀਂ ਆਏ ਆ ਪਿੰਡ ਧੱਤਲ ਆਏ ਆ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ ਜਾਂਦਾ ਵਾ। ਤੇ ਆ ਜਿਹੜੀ ਭੈਣ ਦੇਖ ਰਹੇ, ਦੂਰੋਂ ਦਿਖਾ ਦੇ ਆ ਇੱਥੋਂ, ਹਾਂ ਸਾਈਡ ਤੋਂ ਦਿਖਾ ਦੇ। ਇਹ ਭੈਣ ਕੋਈ ਮੈਂਟਲੀ ਅਪਸੈਟ ਭੈਣ ਵਾ ਤੇ ਇੰਨੇ ਹਾਲਾਤ ਵੀਰ ਜੀ ਨੂੰ ਦੱਸਦੇ ਮਾੜੇ ਆ, ਅਸੀਂ ਖੁਦ ਵੇਖੇ ਆ। ਤੁਹਾਨੂੰ ਕੈਮਰੇ ਸਾਹਮਣੇ ਭੈਣ ਨਹੀਂ ਦਿਖਾ ਸਕਦੇ ਅਸੀਂ, ਅਸੀਂ- ਸਾਡਾ ਵੀ ਭ- ਮੇਰੀਆਂ ਭੈਣਾਂ ਵਰਗੇ ਆ, ਅਸੀਂ ਵੀ ਉਧਰ ਦੇਖ ਨਹੀਂ ਰਹੇ। ਪੂਰੀ ਨਗਨ ਹਾਲਤ ਦੇ ਵਿੱਚ ਭੈਣ ਆ।
ਤੇ ਹੁਣ ਮੈਂ ਆਪਣੇ ਆਸ਼ਰਮ 'ਚੋਂ ਭੈਣ ਨੂੰ ਲੈ ਕੇ ਆਇਆ ਸੀ ਨਾਲ, ਕਿਉਂਕਿ ਉੱਦਾਂ ਜਦੋਂ ਅਸੀਂ ਭੈਣਾਂ ਨੂੰ ਲੈਣ ਜਾਈਦਾ, ਮੈਂਟਲੀ ਅਪਸੈਟ ਹੁੰਦੀਆਂ ਵਾ ਤੇ ਅਸੀਂ ਆਪ ਹੀ ਚੱਲ ਜਾਈਦਾ, ਪਰ ਇੱਥੇ ਪੂਰੀ ਨਗਨ ਹਾਲਤ ਦੇ ਵਿੱਚ ਭੈਣ ਸੀਗੀ ਤੇ ਇੰਨੀ ਸਾਡੇ 'ਚ ਹਿੰਮਤ ਨਹੀਂ ਹੈਗੀ ਕਿ ਅਸੀਂ ਆਪਣੀਆਂ ਭੈਣਾਂ ਨੂੰ ਅੱਖਾਂ ਸਾਹਮਣੇ ਇੱਦਾਂ ਦੇਖ ਲਈਏ। ਤੇ ਚਲੋ ਮੈਂ ਆਪਣੀ ਭੈਣ ਨੂੰ ਲੈ ਕੇ ਆਇਆ ਸੀਗਾ ਤੇ ਹੁਣ ਉਹ ਕੱਪੜੇ ਬਦਲਾ ਰਹੀ ਹੈ ਭੈਣ ਦੇ। ਤੇ ਧੰਨਵਾਦ ਕਰਦਾ ਮੈਂ ਗੁਰੂ ਘਰ ਦੇ ਵਜ਼ੀਰ ਜੀ ਦਾ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ। ਪਹਿਲਾਂ ਤਾਂ ਆਪਣੀ ਵਾਈਫ ਨੂੰ ਭੇਜਿਆ ਸੀਗਾ ਕਿ ਉਹ ਭੈਣ ਦੇ ਕੱਪੜੇ ਬਦਲਦੀ ਏ, ਪਰ ਮੈਂਟਲੀ ਡਿਸਟਰਬ ਹੋਣ ਦਾ ਕਰਕੇ ਇਹਨੇ ਭੈਣ ਨੇ ਅ, ਦੂਜਾ ਉਹਦੀ ਰੋੜੇ ਮਾਰ ਲੱਗੀ ਸੀਗੀ। ਤੇ ਹੁਣ ਉਹਨਾਂ ਦੀ ਬੇਟੀ ਉਹਨਾਂ ਤੇ ਸਾਡੇ ਆਸ਼ਰਮ 'ਚ ਭੈਣ ਆਈ ਤੇ ਇਹਨੇ ਕੱਪੜੇ ਬਦਲਾਏ ਆ। ਭੈਣ ਸਾਰੀ ਹੈ ਨਾ ਕੱਪੜੇ ਤੈਨੇ ਸਾਰੇ ਲਾਏ ਹੈ ਨਾ?
ਸਾਰੇ ਲਾਏ ਸੀ ਵੀਰੇ, ਆਹ ਚਾਦਰ ਬਦਲ ਕੱਪੜੇ ਪਾ ਕੇ।
ਹੂੰ। ਕੀ ਗੱਲ ਹੈ ਭੈਣ?
ਇਹ ਵੇਖੋ, ਰੋਂਦੀ ਆ ਜੇ ਬੰਦਾ ਦੁਖੀ ਹੁੰਦਾ ਨਾ,
ਹਾਂਜੀ ਹਾਂ।
ਰੋ ਪਈ, ਕੱਪੜੇ ਪਾਏ ਨਾ, ਰੋਈ ਵਿਚਾਰੀ।
ਜਿੱਦਾਂ ਵੀ ਘਰੋਂ ਬੰਦਾ ਦੁਖੀ ਹੁੰਦਾ, ਇਸ ਤਰ੍ਹਾਂ ਰੋਂਦ- ਰੋਂਦੀ ਵੀ ਜ਼ਿਆਦਾ।
ਕੀ ਗੱਲ ਹੈ ਭੈਣ? ਹੱਥ ਦਿਖਾਈ।
ਕਿਸੇ ਨੇ ਕੱਢਿਆ ਘਰੋਂ ਜਾਂ ਇਸ ਹਿਸਾਬ ਨਾਲ ਕੋਈ
ਮਾਰਿਆ ਹੁੰਦਾ ਮਾਰਿਆ
ਮਾਰਿਆ ਵਾ?
ਕੁੱਟਿਆ ਘਟਿਆ ਵਿਚਾਰੇ ਨਾ।
ਕਿ ਦੁਖਦਾ ਸਰੀਰ ਇਹਦਾ।
ਮ- ਮਾਰਿਆ ਕਿਸੇ ਨੇ?
ਆਵੇ।
ਇਸ ਤਰ੍ਹਾਂ ਆਪੇ ਰੋ ਪੈਂਦੀ ਆ, ਆਪੇ ਚੁੱਪ ਕਰ ਜਾਂਦੀ ਹੈ।
ਕੀ ਗੱਲ ਆ? ਕਿਹਨੇ ਮਾਰਿਆ? ਮੈਂ ਜਵੰਦੇ ਵਾਲੇ ਵੀਰ ਨੂੰ ਪੁੱਛਣਾ ਕਿਤੇ ਉੱਥੋਂ ਤਾਂ ਨਹੀਂ ਕਿਤੇ ਆਈਏ।
ਉਰਲਾ ਗੁੱਟ ਵਿਖਾਉਂਦੀ, ਉਰਲੇ ਗੁੱਟ ਤੇ
ਇੱਥੇ ਪੀੜ ਮਨਾਉਂਦੀ ਹੈ ਲੱਤ
ਆ ਨਾ ਆ
ਆ ਗੁੱਟ
ਤੇ ਤੇ ਬਾਂਹ ਤੇ,
ਆ ਮੈਨੂੰ ਲੱਗਦਾ ਸੁੱਜ ਆਵੇ, ਸੁੱਜ
ਇੱਥੇ ਆ।
ਬਾਬਾ ਜੀ,
ਆ, ਸੋਜ ਆ।
ਬਾਂਹ ਤੇ ਲੱਤ ਤੇ ਵੀ ਆ।
ਇਹ ਕਹਿੰਦੀ ਬਿਹਾਰ ਬਿਹਾਰ ਚੋਂ ਆਈ ਆ,
ਆਵੇ ਆਵੇ ਆਵੇ, ਸੋਜ ਪਈ ਆ,
ਲੱਤ ਵੀ ਦਰਦ ਹੁੰਦੀ ਜਾਂਦੀ,
ਬਿਹਾਰ ਚੋਂ ਆਈ ਕਹਿੰਦੀ।
ਸੋਜ ਪਈ। ਕਿਤੇ ਕਿਸੇ ਨੇ ਮਾਰਿਆ ਮੂਰਿਆ ਹੋਵੇ।
ਲੱਤ ਵੀ ਬਾਬਾ ਜੀ ਪੀੜ ਮਨਾਉਂਦੀ।
ਮਾਰਿਆ ਲੱਗ
ਹੂੰ
ਕੱਲ ਨਹੀਂ ਉਹ ਕਿਤੇ ਐ ਜਾਂਦੀ ਤੇ ਐ ਸ਼ਾਮਾਂ ਨੂੰ ਕਹਿੰਦਾ, ਮੈਂ ਕਿਤੇ ਥੱਲੇ ਨਾ ਕਿਤੇ ਆ ਜੇ।
ਹੂੰ। मारा किसी ने आपको? मारा है?
ਉਦਾਂ ਜ਼ਖਮ ਨਹੀਂ ਹੈਗਾ ਕੋਈ ਤੇ ਹੋ ਜਾਵੇ।
मारा बहन?
ਮੈਂ ਪੀੜਾ
ਇੱਥੇ ਮਾਰਿਆ ਆਂਦੀ ਆ।
किसने मारा है?
वही मार वो मास्टर।
किसने मारा? मास्टर ने?
हाँ।
वो कौन मास्टर है?
वो जो बैठा था गाछ तर।
कहाँ पे
ਆਸ
औरा गाछ तर।
हैं?
औरा गाछ तर।
और की
वो उसी जगह औरा गाछ तर।
और
वो कहाँ पे है?
वही जगह बैठे थे।
आपका नाम क्या है?
भूको।
क्या?
भूको।
बुको। कहाँ की रहने वाली हो?
बिहार के।
अ, जिला?
जिला खगड़िया।
हैं?
खगड़िया।
खगरिया?
हाँ।
खंगरिया के खगरिया?
खगड़िया, खगड़िया।
और गांव का नाम क्या है?
मसूरी।
यार इन्हें तो सारा पता है।
ये आपके बच्चे हैं?
हाँ, बच्चे तो है, एक डूब गई।
पति? पति?
और दूसरा कर लिया।
यहाँ पर आप कैसे आए?
ਲੱਤ ਦੁਖਦੀ
ऐसे चले बैठे।
घर से निकाल दिया कि खुद ही आए आप?
नहीं, हम जरना लाए ओका भाग गए।
क्या?
भाग के आए हो?
हम जरना लाए तो ओका भाग गई।
ਕੌਣ ਬਾਗੀ?
हमारे दे बोली।
ਤੇ ਆਪਣੇ ਨਾ ਆਸ਼ਰਮ ਦੇ ਵਿੱਚ ਪੱਥਰ ਲੱਗ ਰਿਹਾ ਵਾ, ਉਹ ਸਾਰੇ ਬਿਹਾਰੀ ਆ ਜਿਹੜੇ ਆ ਪੱਥਰ ਲਾਉਣ ਡਏ ਆ। ਤੇ ਮੈਨੂੰ ਤਾਂ ਲੱਗਦਾ ਜੇ ਉਹਨਾਂ ਨਾਲ ਮੈਂ ਜੇ ਇਹਦੀ ਗੱਲ ਕਰਾਵਾਂ, ਜਿਵੇਂ ਆਪਣਾ ਜ਼ਿਲ੍ਹਾ ਵੀ ਦੱਸਦੀ ਹੈ ਤੇ ਪਿੰਡ ਵੀ ਦੱਸਦੀ ਪਈ ਆ, ਹੋ ਸਕਦਾ ਇਹਦਾ ਹਨਾ ਪਰਿਵਾਰ ਦਾ ਕੋਈ ਪਤਾ ਲੱਗ ਜੇ।
ਇਹ ਤਾਂ ਮਹਾਰਾਜ ਮਿਲ ਜੇ ਨਾ।
ਹੂੰ।
ਹਾਂ, ਕੋਈ ਲੱਗ ਜੇ ਪਤਾ ਤਾਂ ਚਲੋ ਵੱਡੀ ਗੱਲ
ਸੁਰਤ ਸਾਰੀ ਨੂੰ
हाँ,
ਨਹੀਂ ਆ।
ਕੁੱਟਿਆ ਕਿਸੇ ਨੇ।
ਕੁੱਟਿਆ ਵਾ ਫਿਰ।
आपको मारा लगता है ना?
ਲੱਤ ਵੀ ਆ ਤੇ ਪੈਰ ਵੀ ਤੇ ਬਾਂਹ ਵੀ।
ਹਾਂ, ਹਾਂ।
ना, वो ने वो जो था ना ये, ये कलर का डब्बा वही में गिर गया।
हम्म।
अचार था थाली में, वही में गिर गया।
हम्म, ओके।
तो मैं बोले गिर गया तो उठाओ ना, थोड़ा एक दे दो, मैं खा लेंगे।
हम्म, आश्रम से आई हो?
हाँ,
कौन सा आश्रम था?
उसी जगह मसौरी आसपास है, जलाला में। आई मुँह के बाहर खुली था, मैं निकल गई।
ਉਧਰ ਹੀ ਆ।
पानी नहीं देते थे, पानी खाना नहीं देते थे, कैसे रहूँ?
किसी के घर काम करती थी अब?
हाँ, बर्तन उर्तन धो देते थे, जरना उरना।
किसके घर, किसके घर?
ਹੋਟਲ ਬਾਬਾ ਜੀ, ਕਿਸੇ ਹੋਟਲ ਜਾਂਦੇ।
वो बगल में जो ना है करिया रंग के, उसी के।
हम्म।
और गाली देते थे। फिर तो कहता बहन बन जा, फिर गाली देने लगता, रंडी रंडी कहने लगता।
गाली देने लग जाता था।
हाँ,
फोन दे मेरे से वाला कि ਗੱਡੀ 'ਚ ਰਹਿ ਗਿਆ।
और कहता भर दिन घरे में रहती है।
हाँ। ਹੂੰ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਤੇ आपने एक सारा कपड़ा क्यों उतारा?
मैं लहा लगी कि खूब गरती थी ना,
ਇਹ ਪਹਿਲਾਂ ਉਦਾਂ ਨਹਾਉਂਦੀ ਸੀ
वैसे एक डिब्बा पानी था ना, वही में ला लिए।
क्या?
एक डिब्बा पानी था ना, वही में
ਕੱਪੜਿਆਂ ਸਮੇਤ,
हम्म, ओके।
ला लिए। ओके।
कहना मैं नहा लिया, कपड़े सने नहा लिया।
ਆਜਾ
ਨਹਾ ਕੇ ਤੇ ਮੁੜ ਕੇ ਆਇਆ
और हरदेव बेटी को मैं
ਨੀ ਮੁੜ ਕੇ ਲਾ ਕੇ ਤੋੜ।
ਮੁੜ ਕੇ ਲਾ ਕੇ।
बोले कि
नहीं नहीं, चलो नहा लिया, कपड़े सने नहा लिया, पर आपको मालूम है ना कि कप, बिन कपड़ों के नहीं रहना चाहिए। आपने तो सारे कपड़े उतार दिए। अगर ये आप भाई साहब आपको देखते ना, ठीक है, तो और अब अच्छा थोड़ी था, आपके पास कपड़ा भी नहीं था कोई तो। और आप आ, एरिया भी जे आ, आपके लिए मतलब कि क्या कहते हैं उसको भी, आपको एरिया का भी मालूम नहीं था कि हम मैं कहाँ पे हूँ। ये तो आपकी खुशकिस्मती है कि आप पंजाब की गुरुओं की धरती पे हो और ऐसा भाई आपको दिख गया।
देखिए, हमारा भाई ने ठोठा छिप रहा था।
ਹਾਂ,
<laughs>
ਕੋਈ ਗੱਲ ਨਹੀਂ। ਇਹਨੂੰ ਨਾ ਮੈਂ ਆਸ਼ਰਮ ਲੈ ਕੇ ਜਾਂਦਾ ਵਾਂ, ਉੱਥੇ ਆਪਣੇ ਪੱਥਰ ਵਾਲੇ ਵੀਰ ਕੰਮ ਕਰਨ ਡਏ ਆ ਤੇ ਉਹਨਾਂ ਨਾਲ ਮੈਂ ਗੱਲ ਕਰਾਉਣਾ ਇਹਦੀ।
ਹਾਂਜੀ। ਬਾਕੀ ਇੱਥੇ ਮਿਲ ਜੂਗਾ ਚਲੋ।
ਹਾਂ, ਇਹਦਾ ਪਰਿਵਾਰ ਲੱਭ ਗੂ। ਇੱਕ ਵਾਰੀ ਆਕਾਸ਼ ਚੰਗੀ ਤਰ੍ਹਾਂ ਦਿਖਾਈ। ਤੇ ਕੋਈ ਵੀ ਵੀਰ ਭਰਾ ਜਿਹੜਾ ਇਹ ਪਿੰਡ ਦੱਸ ਰਹੀ ਹੈ, ਮੈਂ ਦੁਬਾਰਾ ਸੰਗਤ ਜੀ ਪਿੰਡ ਇਹਨਾਂ ਤੋਂ ਪੁੱਛਦਾ ਵਾਂ। ਆਹ ਦੇਖ ਲਓ, ਅੱਜ ਅਸੀਂ ਖਲੋਤੇ ਹਾਂ ਸਿਵਿਆਂ ਦੇ ਵਿੱਚ ਖਲੋਤੇ ਹਾਂ ਪਿੰਡ ਧੱਤਲ ਦੇ ਵਿੱਚ। ਤੇ ਜਿਹੜੀ ਇਹ ਭੈਣ ਵਾ, ਇਹ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰੀ ਨਗਨ ਹਾਲਤ ਦੇ ਵਿੱਚ ਸੀਗੀ। ਤੇ ਬਾਬਾ ਜੀ ਹੁਣਾਂ ਨੂੰ ਪਤਾ ਲੱਗਾ ਇਹਦੇ ਬਾਰੇ, ਉਹਨਾਂ ਨੇ ਆਪਣੀ ਵਾਈਫ ਨੂੰ ਦੱਸਿਆ ਕਿ ਕੋਈ ਭੈਣ ਨਗਨ ਹਾਲਤ ਦੇ ਵਿੱਚ ਆ, ਕੱਪੜੇ ਪਾਈਏ। ਤੇ ਉਲਟਾ ਉੱਪਰੋਂ ਇਹ ਉਹਨਾਂ ਨੂੰ ਰੋੜੇ ਮਾਰਦੀ ਸੀਗੀ ਤੇ ਅਸੀਂ ਵੀਰ ਵੀ ਲਾਗੇ ਨਹੀਂ ਸੀ ਜਾ ਸਕਦੇ। ਤੇ ਚਲੋ ਧੰਨਵਾਦ ਕਰਦਾ ਮੈਂ ਆਪਣੀ ਭੈਣ ਦਾ ਜਿਹੜੀ ਆਪ ਨਾਲ ਆਈ ਆ ਤੇ ਇਹਨੂੰ ਕੱਪੜੇ ਚੇਂਜ ਕਰਾਏ ਆ, ਬੱਚੀ ਨੇ ਕੱਪੜੇ ਚੇਂਜ ਕਰਾਏ ਆ, ਤਾਂ ਅੱਜ ਅਸੀਂ ਇਹਦੀ ਵੀਡੀਓ ਬਣਾ ਰਹੇ ਹਾਂ। ਪਹਿਲਾਂ ਅਸੀਂ ਇਹਦੀ ਵੀਡੀਓ ਵੀ ਨਹੀਂ ਸੀ ਬਣਾ ਸਕਦੇ ਕਿਉਂਕਿ ਅਸੀਂ ਸਾਡਾ ਅਸੀਂ ਦੇਖ ਨਹੀਂ ਸੀ ਸਕਦੇ ਵੀਡੀਓ ਕੀ ਬਣਾਉਣਾ ਸੀਗਾ। ਤੇ ਹੁਣ ਅਸੀਂ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਆ ਮਰਾਣੇ। ਉੱਥੇ ਸਾਡੇ ਆਸ਼ਰਮ ਦੇ ਵਿੱਚ ਬਿਹਾਰੀ ਵੀਰ ਕੰਮ ਕਰ ਰਹੇ ਕਰਦੇ ਪਏ ਪੱਥਰ ਦਾ। ਤੇ ਜੇਕਰ ਕੋਈ ਭੈਣ ਦਾ ਆਪਾਂ ਨੂੰ ਸਿਰਾ ਆਪਾਂ ਨੂੰ ਕੋਈ ਸੁਰਾਗ ਪਤਾ ਲੱਗਦਾ ਵਾ ਤੇ ਜ਼ਰੂਰ ਆਪਾਂ ਸੰਗਤ ਨਾਲ ਵੀ ਸ਼ੇਅਰ ਕਰਾਂਗੇ। ਬਾਕੀ ਸੰਗਤ ਜੀ, ਇੱਕ ਵਾਰੀ ਮੈਂ ਭੈਣ ਦਾ ਫੇਸ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦਾ ਵਾ। ਤੁਸੀਂ ਵੀ ਇਸ ਭੈਣ ਬਾਰੇ ਕੋਈ ਨੌਲੇਜ ਰੱਖਦੇ ਹੋਵੇ ਤੇ ਜ਼ਰੂਰ ਦੱਸਿਓ। ਇੱਕ ਵਾਰੀ ਭੈਣੇ, ਇੱਕ ਵਾਰੀ ਨਾ ਦੁਬਾਰਾ ਆਪਣਾ ਐਡਰੈਸ ਬੋਲ ਦਿਓ। आपका गांव कौन सा है?
मैसूरी।
मैसूरी। मैसूरी गांव थोड़ी है, मैसूरी तो I think जिला है।
नहीं, जिला नहीं, गांव है हाँ।
मैसूरी। ओके, और जिले का क्या नाम है?
ओके, जिले का तो भाग अथी खगड़िया।
खगड़िया।
हाँ।
सही बोल रहे हैं। और बिहार की रहने वाली?
हाँ।
ठीक है। तो आपके आ, क्या बोलते हैं, कितने बच्चे हैं आपके?
हमारा तो तीन लड़का तीन लड़की है।
तो लड़का का क्या नाम है?
राजा, गुलशन, कुदुर बुदुर।
क्या काम करते वो?
वो तो उसको आंगनबाड़ी दे आते थे, फिर ले आते थे।
छोटे हैं?
हाँ।
वो बेचारे। अब आ, आप पंजाब में कहाँ पे रहती थी, पता है?
वो उधर जो नहीं पिंड था, फतेहपुर।
फतेहपुर।
हाँ।
फतेहपुर।
नहीं, अब आप कहाँ से कहाँ से आए हो?
फतेहपुर, फतेहपुर, फतेहपुर। और आदमी का क्या नाम था जी जो आपको रखता था?
निरंजन।
हाँ?
निरंजन।
निरंजन। फतेहपुर।
ਸਾਰਾ ਐਡਰੈਸ ਪਤਾ।
फतेहपुर ना।
ਫਤਿਹਪੁਰ ਲੁਧਿਆਣੇ ਚ ਨਹੀਂ?
ਫਿਲੌਰ, ਲੁਧਿਆਣੇ ਲਾਗੇ, ਫਿਲੌਰ ਲਾਗੇ।
ਨਹੀਂ ਨਹੀਂ, ਫਿਲੌਰ ਲਾਗੇ ਨਹੀਂ ਫਤਿਹਪੁਰ।
ਫਤਿਹਪੁਰ ਲੁਧਿਆਣੇ ਚ ਆ।
फतेहपुर ਆ।
ਜਦੋਂ ਆਪਾਂ ਜਗਰਾਵਾਂ ਤੋਂ ਜਾਈਦਾ ਵਾ।
ਇੱਕ ਤਾਂ ਯਾਰ ਇੱਥੇ ਹੀ ਰਹਿ ਜਾਂਦਾ ਆ।
पीर मसाला।
ਇੱਕ ਤਾਂ ਫਤਿਹਪੁਰ ਆ।
श्री हरगोबिंद साहब।
पीर मसाला गए हैं तो दस किलो आटा ले आए।
हैं?
पीर मसाला गए हैं तो दस किलो आटा चक्की के ले आए।
हम्म।
और वो मिल के नहीं ठीक लगती, पेट खराब।
फतेहपुर। आप किसी के घर में रहते थे कि या आश्रम में रहते थे?
घर था तीन सौ चार सौ किलो।
क्या काम करते थे आप?
मैं तो खाली बर्तन उर्तन धो देते हैं, रोटी वोटी घर अंगना बोर लेते हैं, बस। नहीं कर पाते तो छोड़ देते।
ਫਤਿਹਪੁਰ ਮੇਰੇ ਹਿਸਾਬ ਨਾਲ ਆਸ਼ਰਮ ਨਾਲ ਜਿਵੇਂ ਮਹਿਸੂਸ ਹੁੰਦਾ ਜਿਵੇਂ ਉੱਥੇ ਆਸ਼ਰਮ ਹੁੰਦਾ ਕੋਈ ਫਤਿਹਪੁਰ। ਚਲੋ ਦੇਖਦੇ ਹਾਂ। ਚਲਾਓ।
ਆਸ਼ਰਮ ਆਪਣੇ ਲਾਗੇ ਚੱਲੀਏ ਪਹਿਲਾਂ।
ਹਾਂ, ਚਲਾ ਜਾਓ ਮੇਰੇ ਸਾਥ।
ਫਿਰ ਫਿਰ ਲਾਭੂ ਦੇ ਐਡਰੈਸ ਹੈਗਾ ਤੇ।
ਹਾਂ ਹਾਂ, ਮਾਰਿਆ ਮੁਰਿਆ ਵੀ ਲੱਗਦਾ ਹਨਾ? ਹਾਂਜੀ।
ਨਹੀਂ, ਪਰਸੋਂ ਦੀ ਆਈ ਹੈ। ਅੱਜ ਥੋੜਾ ਜਿਹਾ ਜ਼ਿਆਦਾ ਹੀ ਐਬਸੈਂਟ ਦਾ ਕੰਮ ਹੋ ਗਿਆ ਸੀ ਫਿਰ ਬਾਬੇ
ਚੱਲ ਵਧੀਆ ਉੱਥੇ।
ਤੇ ਹੋਰ ਕੀ ਆ।
ਨਾਲੇ ਫਿਰ ਕੀ ਗੱਲ ਹੈ, ਆਪਣਾ ਵੀ ਥੋੜਾ ਜਿਹਾ ਖਤਰਾ, ਉਹਨੂੰ ਵੀ ਖਤਰਾ।
ਆਹੋ।
ਕੁੱਟਿਆ ਜਿਹੜਾ ਸਾਡੇ ਪਾਸ ਸਾਰੇ ਦੁਖਣ ਦੇ।
ਵਿਚਾਰੀ ਵੇਲਾ ਡਰੀ ਪਈ ਆ ਹਨਾ, ਸਿਵਿਆਂ 'ਚ ਬੈਠੀ ਆ।
ਉੱਥੇ ਨਹੀਂ ਡਰ।
ਹੂੰ।
ਅਸਲ ਡਰੀ ਜਾਂਦੀ।
ਡਰੀ ਪਈ ਵਿਚਾਰੀ ਵੀ, ਹਾਂ।
ਚਾਹ ਬਣਾਈ ਕੋਲ?
ਨਹੀਂ ਬਾਤ ਧੰਨਵਾਦ ਵੀਰ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸੇਵਾ ਦਾ ਮੌਕਾ ਦਿੱਤਾ ਅੱਜ। ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਇਹ ਇੱਥੇ ਹੀ ਉਦੋਂ ਜਦੋਂ ਰੋੜਾ ਰਾੜਾ ਮਾਰਨ ਲੱਗੇ ਸੀ?
ਆਹੋ।
ਰੋੜੇ ਕੋ ਮਾਰੇ?
ਅੱਛਾ, ਉਦੋਂ ਵੀ ਇਦਾਂ ਹੀ ਵੀ ਨੰਗ ਨੰਗਨ ਹਾਲਤ 'ਚ?
ਮੈਂ ਅੱਗੇ ਸੀ, ਮੈਂ ਤਾਂ ਮੈਂ ਮੈਂ ਤਾਂ ਮੋਟਰਸਾਈਕਲ ਬਾਹਰ ਕੱਢਿਆ ਇਹ ਨਾਲ ਹੀ ਬੈਠੀ।
ਵਾਹਿਗੁਰੂ।
ਮੈਂ ਮਾੜੀ ਜਿਹੀ ਮੈਂ ਤੈਨੂੰ ਕਿਹਾ ਵੇਖਣ ਨੂੰ ਤੇ ਆਹੋ, ਮੈਂ ਤੈਨੂੰ ਉੱਥੇ ਜਾ ਕੇ ਫੋਨ ਲਾਤਾ।
ਅੱਛਾ, ਉਹਦੇ ਤੁਸੀਂ ਮੈਨੂੰ ਫੋਨ ਲਾਇਆ ਸ਼ਾਇਦ, ਹੈ ਨਾ?
ਮੈਂ ਇਹਨੇ ਨੂੰ ਫੋਨ ਲਾਇਆ, ਕਹਿੰਦੀ ਮੇਰੇ ਰੋੜੇ ਲੈ ਕੇ ਮਗਰ ਪੈ ਗਈ ਆ।
ਹਾਂਜੀ।
ਮੈਂ ਚਲੋ ਫੋਨ ਲਾਉਂਦਾ, ਮੈਂ ਨੰਬਰ ਤਾਂ ਹੈਗਾ ਹੀ ਮੇਰੇ ਕੋਲ ਤੇ ਮੈਂ
ਅੱਛਾ ਅੱਛਾ।
ਕਿਸੇ ਨੂੰ ਮਾਰੀ ਦਾ ਨਹੀਂ ਹੁੰਦਾ।
ਚਲੋ
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਹੋਰ ਜੀ ਉਹ ਨੀ ਲੀੜੇ ਲਾੜੇ ਕਰਨ ਦੇ ਲੀੜੇ ਲਾ ਕੇ ਉੱਥੇ ਬੈਠੀ ਏ।
ਜਿਹਨੇ ਜਿਹਨੇ ਮਾਰਿਆ ਆਪੇ ਮਾਰੇ।
ਹੂੰ। ਵਾਹਿਗੁਰੂ। ਹਾਂਜੀ, ਮਾਰਦੀ ਆ।
ਨਾ
ਸਾਨੂੰ ਕੁਛ ਨਹੀਂ ਕਿਹਾ।
ਨਾ ਹਰੀਆਂ ਨਾਲ
ਹਾਂ।
ਸਤਿ ਸ਼੍ਰੀ ਅਕਾਲ ਜੀ।
ਦੀ ਪੈ ਗਈ।
ਹੋਰ ਭੈਣ ਠੀਕ ਠਾਕ ਜੀ? ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ।
ਅਹ ਵਾਹਿਗੁਰੂ ਖਾਲਸਾ ਜੀ ਫਤਿਹ। ਹੋਰ ਠੀਕ ਠਾਕ ਜੀ ਤਾਈ?
ਆ ਜਾ ਬੈਠ। ਲਾ ਲਈਏ ਫਿਰ।
ਇਹ ਦੱਸ, ਇਹ ਤੇ ਐਡਰੈਸ ਸਾਰਾ ਪਤਾ ਇਹਨੂੰ ਆਪਣਾ, ਜ਼ਿਲ੍ਹਾ ਵੀ ਦੱਸਦੀ ਪਈ, ਪਿੰਡ ਵੀ ਦੱਸਦੀ ਪਈ ਆ।
ਵਧੀਆ ਗੱਲਾਂ ਗੱਲਾਂ ਐ ਵਧੀਆ ਕਰਦੀ ਆ, ਕੁੱਟਿਆ ਕਿਨੇ ਜ਼ਿਆਦਾ ਵਿਚਾਰੀ ਨੂੰ।
ਹਾਂ ਹਾਂ।